ਹਾਂਜੀ, ਮੈਰੀਟੋਰੀਅਸ ਤੇ ਐਮੀਨੈਂਸ ਸਕੂਲਾਂ ਦਾ ਪੇਪਰ ਦੇ ਰਹੇ ਵਿਦਿਆਰਥੀ, 30 ਮਾਰਚ ਨੂੰ ਪੇਪਰ ਹੋਣ ਜਾ ਰਿਹਾ, ਉਸ ਸੰਬੰਧ ਵਿੱਚ ਆਪਣੀ ਤਿਆਰੀ ਚੱਲ ਰਹੀ ਹੈਗੀ। ਇਸ ਤੋਂ ਪਹਿਲਾਂ ਆਪਾਂ ਇਤਿਹਾਸ ਦੇ ਦੋ ਪਾਠ ਕਰ ਚੁੱਕੇ ਹਾਂਗੇ, ਇਹਨਾਂ ਦੇ ਬਹੁਤ ਚੋਣ ਪ੍ਰਸ਼ਨ, ਤੀਸਰੇ ਦੀ ਸ਼ੁਰੂਆਤ ਕੀਤੀ ਹੋਈ ਹੈ, ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀਆਂ ਸਿੱਖਿਆਵਾਂ। ਇਸ ਤੋਂ ਬਾਅਦ ਆਪਾਂ ਪੁਰਾਣੇ ਪੇਪਰ ਵੀ ਹੱਲ ਕੀਤੇ ਹੋਏ ਨੇ, ਉਹ ਤੁਸੀਂ ਜਾ ਕੇ ਸਾਰੀਆਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦੇਖ ਸਕਦੇ ਹੋ, ਜੋ ਹੁਣ ਤੱਕ ਦਾ ਜਿਹੜਾ ਕੰਮ ਹੋਇਆਗਾ। ਜਿਹੜਾ ਵਿਦਿਆਰਥੀ ਚੈਨਲ ਤੇ ਨਵੇਂ ਆਏ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਤੇ ਅੱਗੇ ਜਿਹੜਾ ਹੈਗਾ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ, ਲੰਮੀ ਥੋੜ੍ਹੀ ਜ਼ਰੂਰ ਆ ਵੀਡੀਓ ਨੂੰ ਦੋ ਭਾਗਾਂ 'ਚ ਵੰਡਿਆ ਆਪਾਂ, ਤਾਂ ਦੋ ਭਾਗਾਂ ਦੇ ਵਿੱਚ ਇਹਦੇ ਸਵਾਲ ਹੋ ਜਾਣੇ ਆ, ਤੇ ਅੰਤ ਤੱਕ ਜੁੜੇ ਰਹੋ। ਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦਿਓ ਤਾਂ ਕਿ ਹੌਸਲਾ ਵਧੇ, ਤੁਹਾਡੇ ਲਈ ਹੋਰ ਸੋਹਣਾ ਕਾਰਜ ਕਰ ਸਕੀਏ। ਸੋ ਸਵਾਲ ਇਸ ਤਰ੍ਹਾਂ ਦੇ ਬਣਾਏ ਗਏ ਨੇ ਵੀ ਕੋਈ ਵੀ ਸਵਾਲ ਇਹ ਤੋਂ ਬਾਹਰ ਨਾ ਜਾਵੇ, ਕੱਲੀ ਕੱਲੀ ਗੱਲ ਆਪਾਂ ਘੋਖੇਗੇ। ਆਜੋ ਪਹਿਲੀ ਗੱਲ ਜਿਹੜਾ ਸਵਾਲ ਤੇ ਚੱਲਦੇ ਹਾਂ। ਤਾਂ ਜਿਹੜਾ ਨਾਮ ਹੈ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀਆਂ ਸਿੱਖਿਆਵਾਂ ਪਾਠ ਦਾ ਨਾਮ। ਪਹਿਲਾ ਸਵਾਲ ਹੈ, ਭਾਈ ਬਾਲਾ ਜੀ ਦੀ ਜਨਮ ਸਾਖੀ ਅਨੁਸਾਰ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ? ਭਾਈ ਬਾਲਾ ਜੀ ਦੀ ਜਿਹੜੀ ਜਨਮ ਸਾਖੀ ਦੇ ਅਨੁਸਾਰ ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੁੰਦਾ? ਕੱਤਕ ਦੀ ਪੂਰਨਮਾਸੀ 1469 ਨੂੰ, ਅੱਸੂ ਦੀ ਪੂਰਨਮਾਸੀ 1469 ਨੂੰ, ਮੱਘਰ ਦੀ ਪੂਰਨਮਾਸੀ 1469 ਨੂੰ, ਚੇਤ ਦੀ ਪੂਰਨਮਾਸੀ 1469 ਨੂੰ। ਤਾਂ ਭਾਈ ਬਾਲਾ ਜੀ ਦੀ ਜਨਮ ਸਾਖੀ ਅਨੁਸਾਰ ਗੁਰੂ ਨਾਨਕ ਦੇਵ ਦੇ ਜਿਹੜਾ ਜਨਮ ਆ, ਉਹ ਹੁੰਦਾ ਜੀ ਕੱਤਕ ਦੀ ਪੂਰਨਮਾਸੀ 1469 ਨੂੰ। ਤਾਂ ਜਿਹੜੀ ਆਪਸ਼ਨ 1 ਜਿਹੜੀ ਬਿਲਕੁਲ ਠੀਕ ਜਾ ਰਹੀ ਹੈਗੀ। ਵੈਸੇ ਤਾਂ 1469 ਸਾਰਿਆਂ ਨੂੰ ਪਤਾ ਹੀ ਹੈ, ਪਰ ਭਾਈ ਬਾਲਾ ਜੀ ਜਿਹੜੇ ਇਸ ਤਰ੍ਹਾਂ ਦੇ ਤਕਨੀਕੀ ਸਵਾਲ ਬਣਦੇ ਹੁੰਦੇ ਆ, ਹਥਿਆਰ ਰੱਖਣੇ ਆਪਾਂ ਨੂੰ ਜ਼ਰੂਰੀ ਹੁੰਦੇ ਆ। ਦੂਜਾ ਸਵਾਲ ਹੈ ਜੀ, ਪੁਰਾਤਨ ਜਨਮ ਸਾਖੀ ਮਿਹਰਬਾਨ ਅਤੇ ਭਾਈ ਮਨੀ ਸਿੰਘ ਦੀ ਜਨਮ ਸਾਖੀ ਅਨੁਸਾਰ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ। ਪੁਰਾਤਨ ਜਨਮ ਸਾਖੀ ਦੇ ਅਨੁਸਾਰ ਕਦੋਂ ਹੁੰਦਾ ਹੈਗਾ ਭਾਈ? ਪਹਿਲਾਂ ਬਾਲੇ ਵਾਲੀ ਜਨਮ ਸਾਖੀ ਦੇ ਅਨੁਸਾਰ ਕੀਤਾ ਸੀ ਆਪਾਂ। ਪੁਰਾਤਨ ਜਨਮ ਸਾਖੀ ਮਿਹਰਬਾਨ ਅਤੇ ਭਾਈ ਮਨੀ ਸਿੰਘ ਦੀ ਜਨਮ ਸਾਖੀ ਅਨੁਸਾਰ ਗੁਰੂ ਨਾਨਕ ਦੇਵ ਦਾ ਜਨਮ ਕਦੋਂ ਹੁੰਦਾ? ਸੰਮਤ 1526 ਬਿਕਰਮੀ ਜਾਂ 15 ਅਪ੍ਰੈਲ 1469, ਸੰਮਤ 1528 ਬਿਕਰਮੀ ਜਾਂ 15 ਅਪ੍ਰੈਲ 1459, ਸੰਮਤ 1530 ਬਿਕਰਮੀ ਜਾਂ 15 ਅਪ੍ਰੈਲ 1479, ਸੰਮਤ 1532 ਬਿਕਰਮੀ ਜਾਂ 15 ਅਪ੍ਰੈਲ 1489। ਤਾਂ ਪੁਰਾਤਨ ਜਨਮ ਸਾਖੀ ਮਿਹਰਬਾਨ ਅਤੇ ਭਾਈ ਮਨੀ ਸਿੰਘ ਦੀ ਜਨਮ ਸਾਖੀ ਗੁਰੂ ਨਾਨਕ ਦੇਵ ਜੀ ਦਾ ਜਨਮ ਜਿਹੜਾ ਕਦੋਂ ਹੁੰਦਾਗਾ? ਉਹ ਹੁੰਦਾ ਵੀ ਸੰਮਤ 1526 ਬਿਕਰਮੀ ਜਾਂ 15 ਅਪ੍ਰੈਲ 1469 ਨੂੰ, ਇਸ ਤਰ੍ਹਾਂ ਜਿਹੜਾ ਉਹਨਾਂ ਦਾ ਜਨਮ ਹੁੰਦਾ ਗਾ। ਅੱਗੇ ਚੱਲਦੇ ਹਾਂ ਅਸੀਂ ਤੀਸਰੇ ਸਵਾਲ ਦੇ ਵੱਲ। ਤੀਸਰਾ ਸਵਾਲ ਕੀ ਹੈ, ਸਕਰੀਨ ਦੇ ਉੱਪਰ ਵੇਖ ਰਹੇ ਹੋ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਲਾਹੌਰ ਤੋਂ ਲਗਭਗ 64 ਕਿਲੋਮੀਟਰ ਦੱਖਣ ਪੱਛਮ ਵੱਲ ਪਿੰਡ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ। ਇਹ ਸਾਰਿਆਂ ਨੂੰ ਪਤਾ ਹੀ ਆ। ਇਸ ਖੇਤਰ ਨੂੰ ਕਿਹੜਾ ਜ਼ਿਲ੍ਹਾ ਪੈਂਦਾ ਜੀ? ਨਨਕਾਣਾ ਸਾਹਿਬ ਨੂੰ ਜ਼ਿਲ੍ਹਾ ਕਿਹੜਾ ਪੈਂਦਾ, ਮਸਲਾ ਇਹ ਹੈਗਾ। ਲਾਹੌਰ ਤੋਂ ਲਗਭਗ 64 ਕਿਲੋਮੀਟਰ ਦੀ ਦੂਰੀ ਹੈ। ਜ਼ਿਲ੍ਹਾ ਕਿਹੜਾ ਪੈਂਦਾ? ਪਿਸ਼ਾਵਰ, ਮੁਲਤਾਨ, ਸ਼ੇਖੂਪੁਰਾ, ਅੰਮ੍ਰਿਤਸਰ। ਤਾਂ ਜਿਹੜਾ ਲਾਹੌਰ ਨੂੰ ਜਿਹੜਾ ਜ਼ਿਲ੍ਹਾ ਪੈਂਦਾ, ਉਹ ਪੈਂਦਾ ਜੀ ਸ਼ੇਖੂਪੁਰਾ ਪੈਂਦਾ ਗਾ। ਇਹ ਆਪਾਂ ਨੂੰ ਪਤਾ ਹੋਵੇ, ਮਾਫ ਕਰਨਾ, ਨਨਕਾਣਾ ਸਾਹਿਬ ਨੂੰ ਇਹ ਪਤਾ ਹੋਵੇ ਤਾਂ ਇਸ ਤਰ੍ਹਾਂ ਦੇ ਸਵਾਲ ਹੀ ਪੁੱਛੇ ਜਾ ਸਕਦੇ ਹੁੰਦੇ ਨੇ।
ਅੱਗੇ ਚੱਲਦੇ ਹਾਂ ਬੱਚਾ, ਚੌਥਾ ਸਵਾਲ ਕੀ ਕਹਿ ਰਿਹਾ ਹੈਗਾ? ਗੁਰੂ ਨਾਨਕ ਸਾਹਿਬ ਨੂੰ 7 ਸਾਲਾਂ ਦੀ ਉਮਰ ਵਿੱਚ ਕਿਸ ਦੀ ਪਾਠਸ਼ਾਲਾ ਭੇਜਿਆ ਗਿਆ ਜੀ ਪੜ੍ਹਨ ਦੇ ਲਈ? 7 ਸਾਲ ਦੀ ਉਮਰ ਸੀਗੀ। ਪੰਡਤ ਨਿਹਾਲ, ਪੰਡਤ ਦਿਆਲ, ਪੰਡਤ ਗੋਪਾਲ, ਪੰਡਤ ਜਵਾਲ। ਤਾਂ ਕਿਸ ਦੀ ਪਾਠਸ਼ਾਲਾ ਦੇ ਵਿੱਚ ਭੇਜਿਆ ਗਿਆ ਸੀਗਾ? ਪੰਡਤ ਗੋਪਾਲ ਦੀ ਪਾਠਸ਼ਾਲਾ ਦੇ ਵਿੱਚ ਭੇਜਿਆ ਗਿਆ ਸੀਗਾ। ਸਵਾਲ ਦੀ ਕਿਸਮ ਕਿਸੇ ਨਾਲ ਵੀ ਕਿਸੇ ਤਰੀਕੇ ਨਾਲ ਹੀ ਬਣ ਸਕਦੀ ਹੈ। ਪੰਡਤ ਗੋਪਾਲ ਕੋਲੋਂ ਗੁਰੂ ਜੀ ਨੇ ਸਿੱਖਿਆ ਪ੍ਰਾਪਤ ਕੀਤੀ ਦੇਵਨਾਗਰੀ ਤੇ ਗਣਿਤ ਦੀ, ਫਾਰਸੀ ਤੇ ਸੰਸਕ੍ਰਿਤ ਦੀ, ਹਿੰਦੀ ਤੇ ਗਣਿਤ ਦੀ, ਫਾਰਸੀ ਤੇ ਹਿੰਦੀ ਦੀ। ਤਾਂ ਪੰਡਤ ਗੋਪਾਲ ਕੋਲੋਂ ਗੁਰੂ ਜੀ ਨੇ ਜਿਹੜੀ ਸਿੱਖਿਆ ਪ੍ਰਾਪਤ ਕੀਤੀ ਸੀਗੀ, ਉਹ ਕੀਤੀ ਸੀਗੀ ਜੀ ਦੇਵਨਾਗਰੀ ਅਤੇ ਹਿੰਦੀ ਦੀ। ਅਗਲਾ ਸਵਾਲ ਤੁਸੀਂ ਜਿਹੜਾ ਸਕਰੀਨ ਤੇ ਦੇਖੋ ਇੱਕ ਵਾਰ, ਮਾਫ ਕਰਨਾ। ਹਾਂਜੀ, ਅੱਗੇ ਹੈ, ਗੁਰੂ ਨਾਨਕ ਦੇਵ ਜੀ ਨੇ ਸੰਸਕ੍ਰਿਤ ਦੀ ਸਿੱਖਿਆ ਕਿਸ ਕੋਲੋਂ ਪ੍ਰਾਪਤ ਕੀਤੀ? ਪੰਡਤ ਬਿਰਜ ਲਾਲ ਕੋਲੋਂ, ਪੰਡਤ ਗੋਪਾਲ ਕੋਲੋਂ, ਪੰਡਤ ਦਿਆਲ ਕੋਲੋਂ, ਪੰਡਤ ਨਿਹਾਲ ਕੋਲੋਂ। ਸੰਸਕ੍ਰਿਤ ਦੀ ਸਿੱਖਿਆ ਕਿਹਨਾਂ ਤੋਂ ਪ੍ਰਾਪਤ ਕੀਤੀ ਸੀ? ਸਵਾਲ ਇਹ ਬਣ ਗਿਆ ਜੀ। ਤਾਂ ਜਿਹੜੀ ਸੰਸਕ੍ਰਿਤ ਦੀ ਸਿੱਖਿਆ ਸੀਗੀ, ਉਹਨਾਂ ਨੇ ਪੰਡਤ ਬਿਰਜ ਲਾਲ ਤੋਂ ਪ੍ਰਾਪਤ ਕੀਤੀ ਸੀਗੀ ਤੇ ਗੋਪਾਲ ਕੋਲੋਂ ਕੀਤੀ ਸੀ ਦੇਵਨਾਗਰੀ ਤੇ ਗਣਿਤ ਦੀ, ਇਹਨਾਂ ਕੋਲੋਂ ਪੰਡਤ ਬਿਰਜ ਲਾਲ ਕੋਲੋਂ ਸੰਸਕ੍ਰਿਤ ਦੀ। ਸਿੱਖ ਰਵਾਇਤਾਂ ਅਨੁਸਾਰ ਬਾਲ ਗੁਰੂ ਨਾਨਕ ਨੂੰ ਫਾਰਸੀ ਪੜ੍ਹਨ ਲਈ ਭੇਜਿਆ ਗਿਆ ਮੌਲਵੀ ਰੁਕਨਦੀਨ ਕੋਲ, ਮੌਲਵੀ ਕੁਤਬਦੀਨ ਕੋਲ, ਮੌਲਵੀ ਸੁਬਕਦੀਨ ਕੋਲ, ਮੌਲਵੀ ਜ਼ਹੂਰਦੀਨ ਕੋਲ। ਤਾਂ ਕਿਹਨਾਂ ਕੋਲ ਭੇਜਿਆ ਗਿਆ ਸੀਗਾ ਜੀ? ਮਾਫ ਕਰਨਾ, ਗਲਾ ਖਰਾਬ ਹੋਇਆ ਪਿਆ। ਮੌਲਵੀ ਕੁਤਬਦੀਨ ਕੋਲ ਦੇ ਭੇਜਿਆ ਗਿਆ ਸੀਗਾ ਫਾਰਸੀ ਪੜ੍ਹਨ ਦੇ ਲਈ। ਤਾਂ ਅਗਲੀ ਸ਼ੀਟ ਵੱਲ ਚੱਲਦੇ ਹਾਂ ਜੀ ਆਪਾਂ। ਅਗਲੀ ਸ਼ੀਟ ਕੀ ਕਹਿ ਰਹੀ ਆ, ਆਓ ਜਰਾ ਦੇਖੀਏ। ਤਾਂ ਅਗਲੀ ਸ਼ੀਟ ਦਾ ਪਹਿਲਾ ਸਵਾਲ ਹੈ, ਮੁੱਢਲੇ ਮੰਤਰ ਪੜ੍ਹਨ ਤੋਂ ਪਹਿਲਾਂ ਕਿਸ ਪੰਡਤ ਨੇ ਗੁਰੂ ਜੀ ਨੂੰ ਆਪਣੇ ਸਾਹਮਣੇ ਬਿਠਾਇਆ ਤੇ ਜਨੇਊ ਪਾਉਣ ਲਈ ਕਿਹਾ? ਤਾਂ ਮੁੱਢਲੇ ਮੰਤਰ ਪੜ੍ਹਨ ਤੋਂ ਪਹਿਲਾਂ ਕਿਸ ਪੰਡਤ ਨੇ ਗੁਰੂ ਜੀ ਨੂੰ ਸਾਹਮਣੇ ਬਿਠਾਇਆ ਤੇ ਜਨੇਊ ਪਾਉਣ ਲਈ ਕਿਹਾ ਸੀ? ਪੰਡਤ ਬ੍ਰਿਜ ਲਾਲ, ਪੰਡਤ ਹਰਦਿਆਲ, ਪੰਡਤ ਗੋਪਾਲ, ਪੰਡਤ ਨਿਹਾਲ। ਤਾਂ ਜਿਹੜਾ ਕਿਹਨਾਂ ਨੇ? ਪੰਡਤ ਹਰਦਿਆਲ ਨੇ ਜਿਹੜਾ ਮੰਤਰ ਪੜ੍ਹਨ ਤੋਂ ਪਹਿਲਾਂ ਗੁਰੂ ਜੀ ਨੂੰ ਸਾਹਮਣੇ ਬਿਠਾਇਆ ਤੇ ਜਨੇਊ ਪਾਉਣ ਲਈ ਕਿਹਾ ਸੀਗਾ। ਅਗਲਾ ਸਵਾਲ ਜੀ, ਗੁਰੂ ਸਾਹਿਬ ਨੂੰ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ 20 ਰੁਪਏ ਦਿੱਤੇ, ਸੱਚਾ ਸੌਦਾ ਕਰਨ ਲਈ ਕਿਹਾ। ਉਹਨਾਂ ਦੀ ਛੋਟੀ ਉਮਰ ਹੋਣ ਕਰਕੇ ਕਿਸ ਨੂੰ ਨਾਲ ਭੇਜਿਆ ਗਿਆ ਸੀਗਾ? ਇਹ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ 20 ਰੁਪਏ ਦਿੱਤੇ ਸੀਗੇ, ਪਰ ਸਵਾਲ ਇਹ ਬਣਦਾ ਨਾਲ ਕਿਹਨੂੰ ਭੇਜਿਆ ਸੀਗਾ? ਭਾਈ ਮਰਦਾਨਾ ਜੀ ਨੂੰ, ਭਾਈ ਬਾਲਾ ਜੀ ਨੂੰ, ਭਾਈ ਦਿਆਲਾ ਜੀ ਨੂੰ, ਭਾਈ ਮੋਹਕਮ ਜੀ ਨੂੰ। ਤਾਂ ਨਾਲ ਭੇਜਿਆ ਸੀਗਾ ਜੀ ਭਾਈ ਬਾਲਾ ਜੀ ਨੂੰ ਨਾਲ ਭੇਜਿਆ ਸੀਗਾ। ਇਸ ਤਰ੍ਹਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਗਾ। ਗੁਰੂ ਨਾਨਕ ਦੇਵ ਜੀ ਦਾ ਵਿਆਹ ਮੂਲ ਚੰਦ ਦੀ ਬੇਟੀ ਬੀਬੀ ਸੁਲੱਖਣੀ ਜੀ ਨਾਲ ਕਿਸ ਸਥਾਨ ਤੇ ਹੋਇਆ ਸੀਗਾ ਜੀ? ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਅੰਬਾਲਾ, ਫਗਵਾੜਾ, ਮਾਛੀਵਾੜਾ। ਤਾਂ ਇਹ ਵਿਆਹ ਹੋਇਆ ਸੀ ਜਿਹੜਾ ਬਟਾਲੇ ਹੋਇਆ ਸੀ, ਗੁਰਦਾਸਪੁਰ। ਇਹ ਤਕਰੀਬਨ ਸਾਰੇ ਵਿਦਿਆਰਥੀਆਂ ਨੂੰ ਸਵਾਲ ਪਤਾ ਹੀ ਹੋਣਾਗਾ। ਅਗਲਾ ਸਵਾਲ ਹੈ, ਗੁਰੂ ਨਾਨਕ ਦੇਵ ਜੀ ਨੇ ਸਰਕਾਰੀ ਮੋਦੀਖਾਨੇ ਵਿੱਚ ਭੰਡਾਰੀ ਦੇ ਰੂਪ ਵਿੱਚ ਕਿਸ ਕੋਲ ਨੌਕਰੀ ਕੀਤੀ ਜੀ? ਪੰਡਤ ਹਰਦਿਆਲ ਕੋਲ, ਜੈਰਾਮ ਕੋਲ, ਬਾਬਰ ਕੋਲ, ਦੌਲਤ ਖਾਂ ਲੋਧੀ ਕੋਲ। ਤਾਂ ਗੁਰੂ ਜੀ ਨੇ ਜਿਹੜਾ ਸਰਕਾਰੀ ਮੋਦੀਖਾਨੇ ਦੇ ਵਿੱਚ ਭੰਡਾਰੀ ਦੇ ਰੂਪ ਵਿੱਚ ਨੌਕਰੀ ਕੀਤੀ ਸੀਗੀ ਦੌਲਤ ਖਾਂ ਲੋਧੀ ਦੇ ਕੋਲ। ਇਹ ਵੀ ਤਕਰੀਬਨ ਸਾਰਿਆਂ ਨੂੰ ਪਤਾ ਹੋਣਾ ਹੀ ਹੈਗਾ। ਤਾਂ ਜਿਹੜਾ ਉਹਨਾਂ ਦੇ ਭਣਵਈਏ ਨੇ ਲਵਾਇਆ ਸੀ, ਜੈਰਾਮ ਨੇ।
ਅਗਲਾ ਸਵਾਲ ਬਣਦਾ ਜੀ, ਗੁਰੂ ਨਾਨਕ ਦੇਵ ਜੀ ਨੂੰ ਸੁਲਤਾਨਪੁਰ ਲੋਧੀ ਵਿਖੇ ਬੇਈ ਨਦੀ ਵਿੱਚ ਇਸ਼ਨਾਨ ਕਰਨ ਉਪਰੰਤ 3 ਦਿਨ ਬਾਅਦ ਵਿਸਮਾਦ ਅਵਸਥਾ ਵਿੱਚ ਰਹਿ ਕੇ ਗਿਆਨ ਦੀ ਪ੍ਰਾਪਤੀ ਕਦੋਂ ਹੋਈ? ਤਾਂ ਲੋਧੀ ਵਿਖੇ ਜਿਹੜਾ ਬੇਈ ਨਦੀ 'ਚ ਇਸ਼ਨਾਨ ਕਰਦੇ ਆ, 3 ਦਿਨਾਂ ਬਾਅਦ ਕੀ ਆ, ਵਿਸਮਾਦ ਅਵਸਥਾ ਵਿੱਚ ਰਹਿੰਦੇ ਆ ਤੇ ਗਿਆਨ ਦੀ ਪ੍ਰਾਪਤੀ ਹੁੰਦੀ ਆ 1499 ਈਸਵੀ ਵਿੱਚ, 1492 ਈਸਵੀ, 1497 ਵਿੱਚ, 1499 ਈਸਵੀ ਵਿੱਚ। ਤਾਂ ਕਦੋਂ ਹੁੰਦੀ ਹੈ ਜੀ? 1499 ਈਸਵੀ ਵਿੱਚ ਹੁੰਦੀ ਹੈ, ਦਾ ਸਹੀ ਉੱਤਰ ਬਣ ਜਾਂਦਾ ਹੈਗਾ। ਅੱਗੇ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਇਹ ਸ਼ਬਦ ਕਿਸ ਗੁਰੂ ਸਾਹਿਬਾਨ ਨੇ ਉਚਾਰੇ ਸੀਗੇ ਜੀ? ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇਵ ਜੀ। ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਬਹੁਤ ਮਹੱਤਵਪੂਰਨ ਇਹ ਗੁਰੂ ਨਾਨਕ ਦੇਵ ਜੀ ਦੁਆਰਾ ਕਹੇ ਗਏ ਆ। ਇਸ ਤਰ੍ਹਾਂ ਸਵਾਲ ਵੀ ਆ ਜਾਂਦੇ ਆ ਤੁਕ ਤੇ। ਪੁਰਾਤਨ ਜਨਮ ਸਾਖੀ ਅਤੇ ਭਾਈ ਗੁਰਦਾਸ ਦੀਆਂ ਵਾਰਾਂ ਦੇ ਆਧਾਰ ਤੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੀ ਗਿਣਤੀ ਕਿੰਨੀ ਹੈ ਜੀ? 5 ਜਾਂ 4, 2 ਜਾਂ 3, 6 ਜਾਂ 7, 7 ਜਾਂ 8। ਤਾਂ ਕਿੰਨੀ ਗਿਣਤੀ ਬਣਦੀ ਹੈ ਜੀ ਪੁਰਾਤਨ ਜਨਮ ਸਾਖੀ ਤੇ ਭਾਈ ਗੁਰਦਾਸ ਦੀਆਂ ਵਾਰਾਂ ਦੇ ਆਧਾਰ ਤੇ ਗੁਰੂ ਨਾਨਕ ਦੇਵ ਜੀ ਉਦਾਸੀਆਂ ਦੀ ਗਿਣਤੀ? ਤਾਂ ਇਹ ਬਣਦੀ ਹੈ ਜੀ 14ਵੇਂ ਦਾ ਊੜਾ ਬਣਦਾ, 5 ਜਾਂ 4 ਬਣਦੀ ਆ, ਜਾਂ 5 ਕਹਿੰਦੇ ਆ ਉਹ ਜਾਂ 4 ਕਹਿੰਦੇ ਨੇਗੇ। ਇਹ ਇਕੱਲੀ ਇਕੱਲੀ ਗੱਲ ਕਿਤਾਬ 'ਚ ਦਿੱਤੀ ਹੋਈ ਆ, ਪੂਰਾ ਬਰੀਕੀ 'ਚ ਪੜ੍ਹਨਾ ਪੈਂਦਾ ਬਈ। ਡਾਕਟਰ ਫੌਜਾ ਸਿੰਘ ਤੇ ਡਾਕਟਰ ਕਿਰਪਾਲ ਸਿੰਘ ਨੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੀ ਗਿਣਤੀ ਕਿੰਨੀ ਦੱਸੀ ਹੈ ਜੀ? ਡਾਕਟਰ ਫੌਜਾ ਸਿੰਘ ਤੇ ਡਾਕਟਰ ਕਿਰਪਾਲ ਸਿੰਘ ਨੇ ਕਿੰਨੀ ਦੱਸੀ ਆ? ਤਾਂ 15ਵੇਂ ਦਾ ਉੱਤਰ ਬਣ ਜਾਂਦਾ ਐੜਾ ਜੀ, ਉਹਨਾਂ ਨੇ 3 ਦੱਸੀ ਆ। ਇਹਨਾਂ ਨੇ 3 ਦੱਸੀ ਆ, ਡਾਕਟਰ ਫੌਜਾ ਸਿੰਘ ਤੇ ਡਾਕਟਰ ਕਿਰਪਾਲ ਸਿੰਘ ਨੇ। ਪੁਰਾਤਨ ਜਨਮ ਸਾਖੀ ਤੇ ਭਾਈ ਗੁਰਦਾਸ ਦੀਆਂ ਵਾਰਾਂ ਤੇ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਕਿਹਦੀਆਂ? 5 ਜਾਂ 4। ਸੋ ਇਸ ਤਰ੍ਹਾਂ ਦੇ ਨਾਲ ਸਵਾਲਾਂ ਦੇ ਵਿੱਚ ਦੇਖੋ ਐਂ ਫਰਕ ਪੈ ਜਾਂਦਾ ਹੈਗਾ। ਡਾਕਟਰ ਫੌਜਾ ਸਿੰਘ ਤੇ ਡਾਕਟਰ ਕਿਰਪਾਲ ਸਿੰਘ ਕਹਿੰਦੇ ਆ 3 ਆ ਉਹਨਾਂ ਦੀਆਂ ਉਦਾਸੀਆਂ ਦੀ ਗਿਣਤੀ। ਠੀਕ ਹੈ, ਇਹ ਆਪਾਂ ਜਿਹੜਾ ਵੀ ਮੱਤ ਹੈ ਉਹਦੇ ਮੁਤਾਬਕ ਹੀ ਚੱਲਣਾ ਫਿਰ ਉੱਥੇ ਵੀ ਇਸ ਮੁਤਾਬਕ ਮੱਤ ਮੁਤਾਬਕ ਉੱਤਰ ਹੀ ਬਣਦਾ ਗਾ। ਅੱਗੇ 16ਵਾਂ ਸਵਾਲ ਤੁਹਾਡੀ ਨਜ਼ਰ ਵੱਲ ਕੀ ਆ ਰਿਹਾ? ਤਾਂ 16ਵਾਂ ਕਹਿ ਰਿਹਾ, ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਦੀ ਆਰੰਭਣਾ ਕਦੋਂ ਹੋਈ ਹੈ ਜੀ? 1498 ਈਸਵੀ ਵਿੱਚ, 1499 ਵਿੱਚ, 1496 ਵਿੱਚ, 1497 ਈਸਵੀ ਵਿੱਚ। ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਦੀ ਆਰੰਭਣਾ ਕਦੋਂ ਹੁੰਦੀ ਆ? ਤਾਂ ਆਪਾਂ ਵੇਖ ਰਹੇ ਹਾਂ, ਤਾਂ 16ਵੇਂ ਦਾ ਉੱਤਰ ਬਣ ਗਿਆ ਜੀ ਸੱਸਾ, 1497 ਚ ਉਹਨਾਂ ਦੀ ਪਹਿਲੀ ਉਦਾਸੀ ਦੀ ਆਰੰਭਣਾ ਹੁੰਦੀ ਆ। 17ਵਾਂ ਸਵਾਲ ਕੀ ਕਹਿ ਰਿਹਾ ਜੀ? ਪਹਿਲੀ ਉਦਾਸੀ ਦਾ ਸਮਾਂ ਕਾਲ ਕੀ ਹੈ ਜੀ? 1499, 1510, 1515 ਤੋਂ 1517, 1510 ਤੋਂ 1515, 1517 ਤੋਂ 1521। ਤਾਂ ਪਹਿਲੀ ਉਦਾਸੀ ਦਾ ਸਮਾਂ ਕਾਲ ਕੀ ਹੈਗਾ ਜੀ? 17ਵੇਂ ਦਾ ਬਣ ਗਿਆ ਊੜਾ, ਪਹਿਲੀ ਉਦਾਸੀ ਦਾ ਸਮਾਂ ਕਾਲ ਉਹਨਾਂ ਦਾ 1499 ਤੋਂ 1510 ਆ ਜੀ। ਇਹ ਵੀ ਸਾਨੂੰ ਪਤਾ ਹੋਵੇ, ਸਮਾਂ ਕਾਲ ਪਤਾ ਹੋਣਾ ਬਹੁਤ ਜ਼ਰੂਰੀ ਹੈਗਾ। ਅਗਲਾ ਸਵਾਲ ਹੈ ਜੀ, ਪਹਿਲੀ ਉਦਾਸੀ ਸਮੇਂ ਗੁਰੂ ਜੀ ਨੂੰ ਭਾਰਤ ਦੇ ਪੂਰਬੀ ਅਤੇ ਦੱਖਣੀ ਇਲਾਕੇ ਵਿੱਚ ਗਏ ਉਹ, ਇਸ ਸਮੇਂ ਉਹਨਾਂ ਦਾ ਸਾਥੀ ਕਿਹੜਾ ਸੀਗਾ ਜੀ ਨਾਲ? ਭਾਈ ਦਿਆਲਾ, ਭਾਈ ਮਰਦਾਨਾ, ਭਾਈ ਲਹਿਣਾ ਤੇ ਭਾਈ ਦਾਤੂ। ਦੇਖੋ ਤੁਸੀਂ ਕਿੰਨੀ ਬਰੀਕੀ ਸਵਾਲ ਜਾ ਰਹੇ ਨੇ। ਤਾਂ ਇਸ ਸਮੇਂ ਜਿਹੜੇ ਪਹਿਲੀ ਉਦਾਸੀ ਸਮੇਂ ਉਹਨਾਂ ਦਾ ਭਾਈ ਸਾਥੀ ਸੀਗਾ ਭਾਈ ਮਰਦਾਨਾ ਸੀਗਾ। ਪੂਰਬੀ ਤੇ ਦੱਖਣੀ ਇਲਾਕੇ 'ਚ ਗਏ ਸੀਗੇ, ਉਹਨਾਂ ਦਾ ਸਾਥੀ ਸੀਗਾ ਭਾਈ ਮਰਦਾਨਾ ਨਾਲ। ਅਗਲਾ ਹੈ, ਸੁਲਤਾਨਪੁਰ ਲੋਧੀ ਤੋਂ ਚੱਲ ਕੇ ਗੁਰੂ ਜੀ ਪਹਿਲਾਂ ਉਦਾਸੀ ਸਮੇਂ ਸੈਦਪੁਰ ਏਮਨਾਬਾਦ ਗਏ, ਉੱਥੇ ਗੁਰੂ ਜੀ ਨੇ ਕਿਸ ਨੂੰ ਆਪਣਾ ਸ਼ਰਧਾਲੂ ਬਣਾਇਆ ਸੀਗਾ ਜੀ? ਸੁਲਤਾਨਪੁਰ ਤੋਂ ਚੱਲ ਕੇ ਪਹੁੰਚੇ ਸੀਗੇ ਸੈਦਪੁਰ, ਉੱਥੇ ਕਿਸ ਸ਼ਰਧਾਲੂ ਨੂੰ ਆਪਣਾ ਜਿਹੜਾ ਕਿਸ ਨੂੰ ਸ਼ਰਧਾਲੂ ਬਣਾ ਲਿਆ ਸੀ? ਲਾਲੋ ਨਾਮਕ ਤਰਖਾਣ ਨੂੰ, ਕੈਰੋ ਨਾਮਕ ਤਰਖਾਣ ਨੂੰ, ਪੰਡਤ ਹਰਦਿਆਲ ਨੂੰ, ਪੰਡਤ ਦੀਨ ਦਿਆਲ ਨੂੰ। ਤਾਂ ਸਹੀ ਉੱਤਰ ਕੀ ਬਣ ਗਿਆ ਜੀ? 19ਵੇਂ ਦਾ ਊੜਾ ਬਣ ਗਿਆ, ਲਾਲੋ ਨਾਮਕ ਤਰਖਾਣ ਨੂੰ ਇੱਥੇ ਬਣਾਇਆ ਸੀ ਸੈਦਪੁਰ ਵਿਖੇ ਆਪਣਾ ਸ਼ਰਧਾਲੂ।
ਅੱਗੇ ਹੈ, ਗੁਰੂ ਜੀ ਨੇ ਕਿਸ ਦਾ ਭੋਜਨ ਅਸਵੀਕਾਰ ਕੀਤਾ ਸੀ ਕਿਉਂਕਿ ਉਸ ਦਾ ਅੰਨ ਅਤੇ ਧਨ ਰਿਸ਼ਵਤ ਅਤੇ ਧੱਕੇਸ਼ਾਹੀ ਨਾਲ ਜੋੜਿਆ ਹੋਇਆ ਸੀ? ਕੈਰੋਂ ਦਾ, ਮਲਕ ਭਾਗੋ ਦਾ, ਮਲਕ ਚੂਚਕ ਦਾ, ਬਸੰਤ ਦਾ। ਇਹ ਸਵਾਲ ਸਾਰਿਆਂ ਨੂੰ ਆਉਂਦਾ ਹੋਣਾ। ਮਲਕ ਭਾਗੋ ਦਾ ਜਿਹੜਾ ਧੱਕੇਸ਼ਾਹੀ ਨਾਲ ਜੋੜਿਆ ਹੋਇਆ ਸੀਗਾ, ਇਹ ਅਸਵੀਕਾਰ ਕਰਤਾ ਸੀਗਾ ਉਹਨਾਂ ਨੇ। ਅਗਲੀ ਸੀਟ ਵੱਲ ਚੱਲਦੇ ਹਾਂ ਜੀ ਆਪਾਂ। ਅਗਲੀ ਸੀਟ ਕੀ ਹੈ ਜਿਹੜਾ, ਮਾਫ ਕਰਨਾ, ਦੂਜੀ ਸੀਟ ਤੇ ਸਵਾਲ ਰਹਿ ਗਏ। ਹਾਂਜੀ, ਉਹ ਆਪਾਂ ਲੈ ਕੇ ਆਉਂਦੇ ਹਾਂ। ਅੱਗੇ ਸੀਗਾ ਸਵਾਲ ਇਹ ਆ ਗਿਆ, ਗੁਰੂ ਨਾਨਕ ਦੇਵ ਜੀ ਦੀ ਸੱਜਣ ਠੱਗ ਨਾਲ ਮੁਲਾਕਾਤ ਕਿੱਥੇ ਹੋਈ ਸੀਗੀ ਜੀ? ਸੱਜਣ ਠੱਗ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਮੁਲਾਕਾਤ ਕਿੱਥੇ ਹੁੰਦੀ ਹੈ, ਸਵਾਲ ਇਹ ਹੈ ਜੀ। ਕੁਰੂਕਸ਼ੇਤਰ ਵਿਖੇ, ਤੁਲੰਬਾ ਵਿਖੇ, ਹਾਜੀਪੁਰ ਵਿਖੇ, ਸੈਦਪੁਰ ਵਿਖੇ। ਤਾਂ ਕਿੱਥੇ ਹੁੰਦੀ ਹੈ ਜੀ ਮੁਲਾਕਾਤ ਸੱਜਣ ਠੱਗ ਦੀ? 21ਵੇਂ ਦਾ ਉੱਤਰ ਕੀ ਜਾ ਰਿਹਾ ਜੀ? 21ਵੇਂ ਦਾ ਜਾ ਰਿਹਾ ਐੜਾ, ਤੁਲੰਬਾ ਵਿਖੇ ਹੁੰਦੀ ਹੈ ਜੀ। ਬਹੁਤ ਮਹੱਤਵਪੂਰਨ ਸਵਾਲ ਆ, ਸੱਜਣ ਠੱਗ ਦੇ ਨਾਲ ਮੁਲਾਕਾਤ ਕਿੱਥੇ ਹੁੰਦੀ ਆ? ਤੁਹਾਡਾ ਜਵਾਬ ਕੀ ਹੋਏਗਾ? ਤੁਲੰਬਾ ਵਿਖੇ। ਅੱਗੇ, ਸੂਰਜ ਗ੍ਰਹਿਣ ਤੇ ਚੰਨ ਗ੍ਰਹਿਣ ਸੰਬੰਧੀ ਝੂਠੇ ਵਹਿਮਾਂ ਭਰਮਾਂ 'ਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਗੁਰੂ ਜੀ ਨੇ ਇਹ ਸ਼ਬਦ ਕਿਸ ਸਥਾਨ ਤੇ ਕਹੇ ਸੀਗੇ ਜੀ? ਤੁਲੰਬਾ ਵਿਖੇ, ਕੁਰੂਕਸ਼ੇਤਰ ਵਿਖੇ, ਹਾਜੀਪੁਰ ਵਿਖੇ ਤੇ ਸੈਦਪੁਰ ਵਿਖੇ। ਕਹਿੰਦੇ ਸੂਰਜ ਗ੍ਰਹਿਣ ਤੇ ਚੰਨ ਗ੍ਰਹਿਣ ਸਮੇਂ ਝੂਠੇ ਵਹਿਮਾਂ ਭਰਮਾਂ 'ਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੁਲੰਬਾ ਵਿਖੇ, ਹਾਜੀਪੁਰ ਵਿਖੇ, ਸੈਦਪੁਰ ਵਿਖੇ। ਤਾਂ ਕਿੱਥੇ ਕਹੇ ਸੀ ਗੁਰੂ ਜੀ ਨੇ ਸ਼ਬਦ ਇਹ? ਇਹ ਉਹਨਾਂ ਨੇ 22ਵੇਂ ਦਾ ਬਣ ਜਾਂਦਾ ਐੜਾ, ਕੁਰੂਕਸ਼ੇਤਰ ਵਿੱਚ ਕਹੇ ਸੀਗੇ। ਸੂਰਜ ਗ੍ਰਹਿਣ ਤੇ ਚੰਨ ਗ੍ਰਹਿਣ ਸੰਬੰਧੀ ਵੀ ਇਹ ਵਹਿਮਾਂ ਭਰਮਾਂ 'ਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਅਗਰ ਹੈ 23ਵਾਂ ਸਵਾਲ, ਜੇਕਰ ਮੇਰਾ ਪਾਣੀ ਕੁਝ ਮੀਲਾਂ ਦੀ ਵਿੱਥ ਤੇ ਨਹੀਂ ਜਾ ਸਕਦਾ ਤਾਂ ਤੁਹਾਡਾ ਪਾਣੀ ਕਰੋੜਾਂ ਮੀਲ ਦੂਰ ਪਿੱਤਰਾਂ ਤੱਕ ਕਿਵੇਂ ਪੁੱਜ ਸਕਦਾ ਗਾ? ਇਹ ਸ਼ਬਦ ਗੁਰੂ ਜੀ ਨੇ ਕਿਸ ਸਥਾਨ ਤੇ ਕਹੇ ਸੀਗੇ ਵੀ ਮੇਰਾ ਪਾਣੀ ਇਹ ਇੱਥੋਂ ਤੱਕ ਨਹੀਂ ਜਾ ਸਕਦਾ, ਵੀ ਤੁਹਾਡਾ ਕਰੋੜਾਂ ਮੀਲਾਂ ਤੱਕ ਕਿਵੇਂ ਪਹੁੰਚੂਗਾ? ਦਿੱਲੀ ਵਿਖੇ, ਤੁਲੰਬਾ ਵਿਖੇ, ਹਰਿਦੁਆਰ ਵਿਖੇ, ਕੁਰੂਕਸ਼ੇਤਰ ਵਿਖੇ। ਤਾਂ ਇਹ ਸ਼ਬਦ ਕਿੱਥੇ ਕਹੇ ਸੀਗੇ ਜੀ? 23ਵੇਂ ਦਾ ਕੀ ਬਣ ਗਿਆ? 23ਵੇਂ ਦਾ ਉੱਤਰ ਬਣ ਗਿਆ ਜੀ ਈੜੀ, ਹਰਿਦੁਆਰ ਵਿਖੇ ਕਹੇ ਸੀਗੇ ਬਈ ਇਹ ਸਾਰੇ ਸ਼ਬਦ ਗੁਰੂ ਸਾਹਿਬ ਨੇ। ਅੱਗੇ ਹੈ ਜੀ, ਜੋਗੀ ਲੋਕ ਗੁਰੂ ਜੀ ਤੋਂ ਬੜੇ ਹੀ ਪ੍ਰਭਾਵਿਤ ਹੋਏ, ਸਿੱਟੇ ਵਜੋਂ ਗੋਰਖ ਮਤਾ ਦਾ ਨਾਮ ਪੈ ਗਿਆ। ਨਾਨਕ ਮਤਾ, ਨਿਸ਼ਾਨ ਮਤਾ, ਵਿਚਾਰ ਮਤਾ, ਸੰਸਕਾਰ ਮਤਾ। ਜੋਗੀ ਲੋਕ ਗੁਰੂ ਜੀ ਤੋਂ ਬਹੁਤ ਪ੍ਰਭਾਵਿਤ ਸੀਗੇ, ਸਿੱਟੇ ਵਜੋਂ ਗੋਰਖ ਮਤਾ ਦਾ ਨਾਮ ਕੀ ਪੈ ਗਿਆ? ਗੋਰਖ ਮਤਾ ਨੂੰ ਕਿਹਾ ਜਾਣ ਲੱਗਿਆ ਨਾਨਕ ਮਤਾ ਕਿਹਾ ਜਾਣ ਲੱਗਿਆ, ਜਦੋਂ ਬਾਬੇ ਦਾ ਉੱਥੇ ਸੰਵਾਦ ਹੋਇਆ ਜਿਹੜਾ ਇਹ ਮਤਲਬ ਵੀ ਜੋਗੀਆਂ ਦੇ ਨਾਲ। ਬਨਾਰਸ ਵਿਖੇ ਗੁਰੂ ਜੀ ਦੀ ਮੁਲਾਕਾਤ ਕਿਸ ਨਾਲ ਹੋਈ ਸੀ? ਧਿਆਨਦਾਸ, ਚਤਰਦਾਸ, ਦਿਆਲਦਾਸ, ਦੇਵੀਦਾਸ। ਤਾਂ ਬਨਾਰਸ ਵਿਖੇ ਗੁਰੂ ਜੀ ਦੀ ਮੁਲਾਕਾਤ ਕਿਹਨਾਂ ਨਾਲ ਹੁੰਦੀ ਆ? ਬਨਾਰਸ ਦੇ ਵਿੱਚ ਜਿਹੜੀ ਮੁਲਾਕਾਤ ਹੁੰਦੀ ਹੈ, ਐੜਾ, ਚਤਰਦਾਸ ਦੇ ਨਾਲ ਜਿਹੜੀ ਮੁਲਾਕਾਤ ਹੁੰਦੀ ਆ ਬਨਾਰਸ ਦੇ ਵਿੱਚ। ਅੱਗੇ ਹੈ, ਧੁਬਰੀ ਦੇ ਸਥਾਨ ਉੱਤੇ ਗੁਰੂ ਜੀ ਦੀ ਮੁਲਾਕਾਤ ਕਿੱਥੇ ਹੁੰਦੀ ਹੈ ਜੀ? ਧੁਬਰੀ ਦੇ ਸਥਾਨ ਉੱਤੇ ਗੁਰੂ ਜੀ ਦੀ ਮੁਲਾਕਾਤ ਮਹਾਦੇਵ, ਰਿਸ਼ੀਦੇਵ, ਸ਼ੰਕਰਦੇਵ, ਮਨੀਦੇਵ। ਤਾਂ ਕਿੱਥੇ ਹੁੰਦੀ ਹੈ ਜੀ ਮੁਲਾਕਾਤ ਧੁਬਰੀ ਦੇ ਸਥਾਨ ਤੇ? ਤਾਂ ਉੱਤਰ ਬਣ ਗਿਆ ਜੀ ਈੜੀ, ਜਿਹੜਾ ਹੈਗਾ ਧੁਬਰੀ ਦੇ ਸਥਾਨ ਤੇ ਗੁਰੂ ਜੀ ਦੀ ਮੁਲਾਕਾਤ ਕਿਹਨਾਂ ਨਾਲ ਹੁੰਦੀ ਹੈ? ਮਾਫ ਕਰਨਾ, ਮਹਾਦੇਵ ਨਾਲ, ਰਿਸ਼ੀਦੇਵ ਨਾਲ, ਸ਼ੰਕਰਦੇਵ ਨਾਲ, ਮਨੀਦੇਵ ਨਾਲ। ਤੇ 26ਵੇਂ ਦਾ ਬਣ ਗਿਆ ਈੜੀ, ਉਹ ਹੁੰਦੀ ਹੈ ਜੀ ਧੁਬਰੀ ਦੇ ਸਥਾਨ ਤੇ ਸ਼ੰਕਰਦੇਵ ਦੇ ਨਾਲ ਮੁਲਾਕਾਤ ਹੁੰਦੀ ਹੈ। ਅੱਗੇ, ਗੁਰੂ ਜੀ ਨੇ ਨੂਰ ਸ਼ਾਹ ਨਾਂ ਦੀ ਜਾਦੂਗਰਨੀ ਨੂੰ ਕਿਸ ਸਥਾਨ ਤੇ ਉਪਦੇਸ਼ ਦਿੱਤਾ ਸੀ? ਗੁਰੂ ਜੀ ਨੇ ਨੂਰ ਸ਼ਾਹ ਨਾਂ ਦੀ ਜਾਦੂਗਰਨੀ ਜਿਹੜੀ ਉਹਨੂੰ ਕਿਹੜੇ ਸਥਾਨ ਤੇ ਉਪਦੇਸ਼ ਦਿੱਤਾ ਸੀ? ਭੂਟਾਨ, ਸ਼੍ਰੀਲੰਕਾ, ਕਾਮਰੂਪ, ਅਸਾਮ, ਨੇਪਾਲ। ਕਿੱਥੇ ਜੀ? ਤਾਂ 27 ਦਾ ਕੀ ਬਣ ਗਿਆ ਜੀ? ਈੜੀ ਬਣ ਗਿਆ, ਕਾਮਰੂਪ ਅਸਾਮ ਦੇ ਵਿੱਚ ਜਿਹੜਾ ਨੂਰ ਸ਼ਾਹ ਨਾਂ ਦੀ ਜਾਦੂਗਰਨੀ ਨੂੰ ਉਪਦੇਸ਼ ਦਿੱਤਾ ਸੀਗਾ ਇੱਥੇ। ਤਾਂ ਅੱਗੇ ਆਪਾਂ ਚੱਲਦੇ ਹਾਂ ਅਗਲੀ ਸੀਟ ਦੇ ਵੱਲ।
ਅਗਲੀ ਸ਼ੀਟ ਦੇ ਵਿੱਚ ਆ ਗਿਆ 28 ਨੰਬਰ ਸਵਾਲ, ਕੀ ਕਹਿ ਰਿਹਾ ਹੈਗਾ ਦੇਖਦੇ ਹਾਂ ਜੀ। ਜਦੋਂ ਗੁਰੂ ਜੀ ਨਾਨਕ ਦੇਵ ਜੀ ਗੁਹਾਟੀ ਅਤੇ ਸ਼ਿਲਾਂਗ ਹੁੰਦੇ ਹੋਏ ਸਲਹੱਟ ਪੁੱਜੇ ਤਾਂ ਉੱਥੇ ਉਹਨਾਂ ਦਾ ਮੇਲ ਕਿਸ ਸੰਤ ਨਾਲ ਹੁੰਦਾ ਜੀ? ਸ਼ਿਲਾਂਗ ਹੁੰਦੇ ਹੋਏ ਸਲਹੱਟ ਪੁੱਜੇ ਉਹਨਾਂ ਸ਼ੇਖ ਬ੍ਰਹਮ ਨਾਲ, ਸ਼ੇਖ ਜਲਾਲ ਨਾਲ, ਸ਼ੰਕਰ ਦੇਵ ਨਾਲ, ਨੂਰ ਮੀਆਂ ਨਾਲ। ਤਾਂ 28ਵੇਂ ਦਾ ਉੱਤਰ ਬਣ ਗਿਆ ਜੀ ਐੜਾ। ਇੱਥੇ ਇਹਨਾਂ ਦਾ ਜਿਹੜਾ ਹੁੰਦਾ ਗਾ ਮੁਲਾਕਾਤ ਸ਼ੇਖ ਜਲਾਲ ਦੇ ਨਾਲ ਹੁੰਦੀ ਆ। ਸਲਹੱਟ ਪੁੱਜੇ ਤਾਂ ਉੱਥੇ ਇਹਨਾਂ ਦਾ ਮੇਲ ਜਿਹੜਾ ਕਿਹੜੇ ਸੰਤ ਨਾਲ ਹੋਇਆ ਸੀ? ਸ਼ੇਖ ਜਲਾਲ ਦੇ ਨਾਲ ਹੋਇਆ ਸੀ। ਅੱਗੇ ਜੀ, ਗੁਰੂ ਜੀ ਨੇ ਕਿਸ ਜਗ੍ਹਾ ਤੇ ਉਪਦੇਸ਼ ਦਿੱਤਾ ਸੀ ਕਿ ਮੂਰਤੀ ਪੂਜਾ ਵਿਅਰਥ ਹੈ, ਕੁਦਰਤ ਵੱਲੋਂ ਹਰ ਸਮੇਂ ਆਰਤੀ ਹੁੰਦੀ ਹੈ? ਕਹਿੰਦੇ ਜੀ, ਕਹਿੰਦੇ ਵੀ ਮੂਰਤੀ ਪੂਜਾ ਵਿਅਰਥ ਹੈ, ਵੀ ਹਰ ਸਮੇਂ ਕੁਦਰਤ ਆਰਤੀ ਕਰਦੀ ਰਹਿੰਦੀ ਆ। ਹਰਿਦੁਆਰ ਵਿਖੇ, ਜਗਨਨਾਥਪੁਰੀ ਉੜੀਸਾ ਵਿਖੇ, ਸਾਲਾਸਰ ਵਿਖੇ, ਗੁੜਗਾਉਂ ਵਿਖੇ। ਤਾਂ 29ਵੇਂ ਦਾ ਉੱਤਰ ਕੀ ਬਣ ਗਿਆ ਜੀ? ਐੜਾ ਬਣ ਗਿਆ, ਜਗਨਨਾਥਪੁਰੀ ਉੜੀਸਾ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਸੀਗਾ ਵੀ ਮੂਰਤੀ ਪੂਜਾ ਵਿਅਰਥ ਆ, ਕੁਦਰਤ ਵੱਲੋਂ ਹਰ ਸਮੇਂ ਆਰਤੀ ਜਿਹੜੀ ਚੱਲਦੀ ਰਹਿੰਦੀ ਆ। ਅੱਗੇ ਹੈਗਾ 30ਵਾਂ ਸਵਾਲ, ਦੂਸਰੀ ਉਦਾਸੀ ਦਾ ਸਮਾਂ ਕੀ ਹੈ ਜੀ? 1517 ਤੋਂ 1521, 1510 ਤੋਂ 1515, 1515 ਤੋਂ 1517, 1499 ਤੋਂ 1510। ਤਾਂ 30 ਦਾ ਕੀ ਬਣ ਗਿਆ? ਐੜਾ ਬਣ ਗਿਆ ਜੀ, 1510 ਤੋਂ ਲੈ ਕੇ 1515 ਤੱਕ ਦਾ ਜਿਹੜਾ ਸਮਾਂ, ਇਹ ਦੂਸਰੀ ਉਦਾਸੀ ਦਾ ਸਮਾਂ ਬਣ ਗਿਆ। ਅੱਗੇ ਹੈਗਾ ਦੂਜੀ ਉਦਾਸੀ ਸਮੇਂ ਸ਼੍ਰੀਲੰਕਾ ਦਾ ਕਿਹੜਾ ਰਾਜਾ ਉਹਨਾਂ ਦਾ ਚੇਲਾ ਬਣ ਗਿਆ ਸੀਗਾ ਜੀ? ਦੂਜੀ ਉਦਾਸੀ ਸਮੇਂ ਰਾਜਾ ਸ਼ਿਵਨਾਭ ਜਾਂ ਸ਼ਿਵਨਾਥ, ਰਾਜਾ ਹਰੀਚੰਦ, ਰਾਜਾ ਰਿਤੂਪਰਣਾ, ਰਾਜਾ ਭੀਮਚੰਦ। ਤਾਂ ਇਹ ਜਿਹੜਾ ਰਾਜਾ ਚੇਲਾ ਬਣ ਗਿਆ ਸੀ ਉਹ ਸੀਗਾ ਸ਼ਿਵਨਾਭ ਜਾਂ ਸ਼ਿਵਨਾਥ। ਬਹੁਤ ਬਹੁਤ ਮਹੱਤਵਪੂਰਨ ਸਵਾਲ ਹੈ, ਉਹਨਾਂ ਦਾ ਚੇਲਾ ਬਣ ਗਿਆ ਸੀਗਾ। ਅੱਜ ਦਾ ਆਖਰੀ ਸਵਾਲ ਆ ਵਿਦਿਆਰਥੀਓ, ਗੁਰੂ ਜੀ ਨੇ ਝੰਡਾ ਬੇਦੀ ਨਾਂ ਦੇ ਸ਼ਰਧਾਲੂ ਨੂੰ ਕਿੱਥੇ ਪ੍ਰਚਾਰ ਕਰਨ ਲਈ ਨਿਯੁਕਤ ਕੀਤਾ? ਭੂਟਾਨ ਵਿੱਚ, ਨੇਪਾਲ ਵਿੱਚ, ਸ਼੍ਰੀਲੰਕਾ ਵਿੱਚ, ਗੋਆ ਵਿੱਚ। ਤਾਂ ਜਿਹੜਾ ਝੰਡਾ ਬੇਦੀ ਨੂੰ ਕਿੱਥੇ ਪ੍ਰਚਾਰ ਕਰਨ ਦੇ ਲਈ ਨਿਯੁਕਤ ਕੀਤਾ ਸੀਗਾ? ਸ਼੍ਰੀਲੰਕਾ ਦੇ ਵਿੱਚ ਕੀਤਾ ਸੀਗਾ। ਤਾਂ 32ਵੇਂ ਦਾ ਕੀ ਬਣ ਜਾਂਦਾ ਜੀ? 32ਵੇਂ ਦੇ ਬਣ ਗਿਆ ਈੜੀ ਬਣ ਗਈ। ਸੋ ਅੱਜ ਦੇ ਲਈ ਇੰਨੀ ਸਵਾਲ ਕਾਫੀ ਹੈ, ਸੈਸ਼ਨ ਬਹੁਤ ਲੰਬਾ ਹੋ ਜਾਣਾ। ਕੱਲ੍ਹ ਨੂੰ ਇਹਨੂੰ ਆਪਾਂ ਸੰਪੂਰਨ ਕਰ ਲਾਂਗੇ। ਤਾਂ ਲਗਾਤਾਰ ਤੁਸੀਂ ਇਸ ਤਰ੍ਹਾਂ ਦੇ ਨਾਲ ਤਿਆਰੀ ਕਰਦੇ ਰਹੋ। ਜਿਹੜੇ ਵਿਦਿਆਰਥੀ ਚੈਨਲ ਤੇ ਨਵੇਂ ਆ, ਚੈਨਲ ਸਬਸਕਰਾਈਬ ਜ਼ਰੂਰ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ, ਜਿਹੜਾ ਕਮੈਂਟ ਜ਼ਰੂਰ ਕਰਨਾ ਤਾਂ ਕਿ ਪਤਾ ਲੱਗੇ ਵਿਦਿਆਰਥੀਆਂ ਨੂੰ ਕਿੰਨੀ ਕੁ ਸਮਝ ਆ ਰਹੀ ਆ। ਸੋ ਆਪਾਂ ਇਸ ਤਰ੍ਹਾਂ ਦੇ ਨਾਲ ਜਿਹੜਾ ਨਿਰੰਤਰ ਕਾਰਜ ਕਰਦੇ ਜਾਵਾਂਗੇ ਬੜਾ ਬਰੀਕ ਬਾਨੀ ਦੇ ਵਿੱਚ। ਕੋਸ਼ਿਸ਼ ਕਰਾਂਗੇ ਅਗਲੇ ਸੈਸ਼ਨਾਂ ਦੇ ਵਿੱਚ ਇੱਕ ਸੈਸ਼ਨ ਦੇ ਵਿੱਚ ਇੱਕ ਜਿਹੜਾ ਨਿਬੇੜ ਦਿਆ ਕਰੀਏ, ਕਿਉਂਕਿ ਪੇਪਰ ਦੇ ਵਿੱਚ ਟਾਈਮ ਬਹੁਤ ਜ਼ਿਆਦਾ ਘੱਟ ਗਿਆ। ਅਤੇ ਤੁਸੀਂ ਆਪਣੀ ਜਿਹੜੀ ਮਿਹਨਤ ਕਰੋ, ਸਾਰੇ ਵਿਸ਼ਿਆਂ 'ਤੇ ਕਰੋ ਦੱਬ ਕੇ, ਠੀਕ ਆ। ਜਿਹੜਾ ਸਮਾਜਿਕ ਸਿੱਖਿਆ ਵਾਲਾ ਕੰਮ ਆਪਾਂ ਸਾਂਭਿਆ ਹੋਇਆ ਗਾ, ਬਾਕੀ ਮੈਥ ਵਗੈਰਾ ਸਾਰਾ ਉਹ ਵੀ ਤੁਸੀਂ ਨਾਲ ਨਾਲ ਪੜ੍ਹਦੇ ਰਹੋ ਅਤੇ ਟਾਈਮ ਕੱਢ ਕੇ ਸਾਰੀਆਂ ਵੀਡੀਓ ਚੈਨਲ 'ਤੇ ਸੁਣਦੇ ਰਹੋ ਤਾਂ ਕਿ ਤੁਹਾਡੇ ਇੱਥੇ ਜਿਹੜੇ ਨੰਬਰ ਪੱਕੇ ਦੇ ਵਿੱਚੋਂ ਪੱਕੇ ਹੋ ਜਾਣ। ਇੱਕ ਵਾਰ ਫੇਰ ਦੱਸਦੇ ਹਾਂ, ਸਾਰੇ ਵਿਦਿਆਰਥੀਆਂ ਦਾ ਜਿਹੜਾ ਪੇਪਰ ਹੈਗਾ ਉਹ 30 ਮਾਰਚ ਨੂੰ ਹੋ ਰਿਹਾ ਹੈਗਾ, ਤਾਂ ਕਿ ਕਿਸੇ ਕਿਸਮ ਦੀ ਗੁੰਝਲ ਨਾ ਰਹਿ ਜੇ, ਨੌਵੀਂ ਦਾ ਵੀ, 11ਵੀਂ ਦਾ ਵੀ, ਠੀਕ ਹੈ ਜੀ। ਹੁਣ ਮਿਹਨਤ ਕਰਦੇ ਰਹੋ ਆਵਦੀ ਪਰਪੱਕਤਾ ਦੇ ਨਾਲ ਤਾਂ ਕਿ ਕਿਸੇ ਕਿਸਮ ਦੀ ਤੁਹਾਨੂੰ ਜਿਹੜੀ ਮੁਸ਼ਕਲ ਔਰ ਮੁਸ਼ੱਕਤ ਨਾ ਆਵੇ। ਪਹਿਲਾਂ ਕਿਤਾਬ ਨੂੰ ਮੋਟੇ ਤੌਰ 'ਤੇ ਪੜ੍ਹਿਆ ਕਰੋ, ਪਹਿਲਾਂ ਵੀ ਦੱਸ ਦੇਣਾ ਪੜ੍ਹਨ ਦਾ ਤਰੀਕਾ। ਫਿਰ ਜਿਹੜੇ ਸਵਾਲ ਬਣਾਏ ਨੇ ਤੁਹਾਡੀ ਇਕੱਲੀ ਇਕੱਲੀ ਲਾਈਨ 'ਚੋਂ ਬਣਾਤਾ। ਆਮ ਤੌਰ 'ਤੇ ਕਿਤਾਬਾਂ ਦੇ ਵਿੱਚ ਕਿਸੇ ਤੋਂ 4 ਸਵਾਲ ਮਿਲ ਗਏ, ਕਿਸੇ 'ਚੋਂ 10 ਮਿਲ ਗਏ, ਕਿਸੇ 'ਚੋਂ 15 ਮਿਲ ਗਏ। ਆਪਾਂ ਦੇਖੋ ਇੱਕ ਵੀ ਚੀਜ਼ ਨਹੀਂ ਛੱਡੀ ਹੋਈ।
ਤਾਂ ਕਿ ਸਾਰੀ ਚੀਜ਼ ਬਾਰੇ ਦੱਸਤਾ, ਭਰਮ ਭੁਲੇਖੇ ਦੂਰ ਕਰਤੇ ਤੇ ਤੁਹਾਡੀ ਸਮਝ ਇਸ ਤਰ੍ਹਾਂ ਦੇ ਨਾਲ ਬਣਾ ਦਿੱਤੀ ਗਈ ਆ ਵੀ ਸਵਾਲ ਕੋਈ ਵੀ ਬਾਹਰ ਜਾਣ ਦੇ ਬਹੁਤ ਘੱਟ ਸੰਕੇਤ ਨੇ। ਜਦੋਂ ਆਪਾਂ ਸਾਰੀ ਪਾਠ ਨੂੰ ਬਣਾਤਾ ਤਾਂ ਸਵਾਲ ਕੀ ਬਾਹਰ ਜਾਊਗਾ। ਸੋ ਸ਼ੁਕਰੀਆ ਵਿਦਿਆਰਥੀਓ, ਇਸ ਤਰ੍ਹਾਂ ਦੇ ਨਾਲ ਹਰ ਰੋਜ਼ ਚੈਨਲ ਦੇ ਨਾਲ ਜੁੜੇ ਰਿਹਾ ਕਰੋ। ਜਿਹੜੇ ਵਿਦਿਆਰਥੀ ਨਵੇਂ ਆ, ਸਬਸਕਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨੀ। ਸ਼ੁਕਰੀਆ। ਜਿਉਂਦੇ ਵਸਦੇ ਰਹੋ, ਮਿਹਨਤ ਕਰਦੇ ਰਹੋ, ਤੁਹਾਡਾ ਭਵਿੱਖ ਬਹੁਤ ਅੱਛਾ ਹੋਵੇ, ਇਹਨਾਂ ਸਕੂਲਾਂ ਵਿੱਚ ਤੁਹਾਡਾ ਦਾਖਲਾ ਹੋਵੇ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।